ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਘਾਉ। ਖੇਤ ਜਮਾਂਦਿਓ ਸੂਰਮਾ, ਅਬ ਤੂੰ ਜਨ ਕੋ ਧਾਉ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬੂ ਨ ਛਾਡੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪੜਿਓ ਨਿਸ਼ਾਨੇ ਘਾਉ। ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਖੇਤ ਜਮਾਂਦਿਓ ਸੂਰਮਾ, ਖੇਤ ਜਮਾਂਦਿਓ ਸੂਰਮਾ, ਅਬ ਤੂੰ ਜਨ ਕੋ ਦਾਉ। ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਸੂਰਾ ਸੋ ਪਹਿਚਾਨੀਏ, ਸੂਰਾ ਸੋ ਪਹਿਚਾਨੀਏ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਪੁਰਜਾ ਪੁਰਜਾ ਕਾਟ ਮਰੇ, ਪੁਰਜਾ ਪੁਰਜਾ ਕਾਟ ਮਰੇ, ਕਬੋ ਨ ਛਾਡੇ ਖੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਸੂਰਾ ਸੋਈ ਸੂਰਾ ਸੋਈ। ਸੂਰਾ ਸੋਈ ਸੂਰਾ ਸੋਈ। ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਜੋ ਲਰੇ ਦੀਨ ਕੇ ਹੇਤ, ਸੂਰਾ ਸੋਈ ਸੂਰਾ ਸੋਈ। ਇਹ ਸ਼ਬਦ ਸ਼ਹੀਦਾਂ ਦੀ ਯਾਦ ਵਿੱਚ ਹੈ। ਸ਼ਹੀਦੀ ਸਾਕਾ ਸ੍ਰੀ ਪੰਜਾ ਸਾਹਿਬ, ਅੱਜ ਕੱਲ੍ਹ ਪਾਕਿਸਤਾਨ ਕਿਹਾ ਜਾਂਦਾ ਏ, ਵਿਖੇ ਭਾਈ ਪ੍ਰਤਾਪ ਸਿੰਘ ਜੀ, ਪਿੰਡ ਅਕਾਲਗੜ੍ਹ ਗੁੱਜਰਾਂਵਾਲਾ ਪਾਕਿਸਤਾਨ ਵਿੱਚ ਅਤੇ ਭਾਈ ਕਰਮ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਸਮੇਤ ਸ਼ਹੀਦ ਹੋਏ ਸਿੰਘਾਂ ਦੇ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸੰਬੰਧੀ ਸਿੱਖ ਪੰਥ ਦੇ ਸਿਮਰੌਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਗੁਰੂ ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਹਾ ਹੈ। ਸ਼ਹੀਦੀ ਸਾਕਾ ਸ੍ਰੀ ਪੰਜਾ ਸਾਹਿਬ ਪਾਕਿਸਤਾਨ ਵਿੱਚ।
ਗੁਰੂ ਕੇ ਬਾਗ ਦੇ ਮੋਰਚੇ ਸਮੇਂ ਗ੍ਰਿਫਤਾਰ ਕੀਤੇ ਸਿੰਘਾਂ ਜ਼ਿਆਦਾਤਰ ਅਟਕ ਅਤੇ ਕੈਬਲਪੁਰ ਦੀਆਂ ਜੇਲ੍ਹਾਂ ਵਿੱਚ ਭੇਜੇ ਜਾਂਦੇ ਸਨ। ਗੁਰੂ ਕੇ ਬਾਗ ਦੇ ਮੋਰਚੇ ਵਿੱਚ ਫੌਜੀ ਪੈਨਸ਼ਨੀਆਂ ਦਾ ਇੱਕ ਜਥਾ ਸੂਬੇਦਾਰ ਅਮਰ ਸਿੰਘ ਧਾਰੀਵਾਲ ਰਿਆਸਤ ਕਪੂਰਥਲਾ ਦੀ ਅਗਵਾਈ ਵਿੱਚ ਗ੍ਰਿਫਤਾਰ ਹੋਇਆ। ਇਸ ਜਥੇ ਦੇ ਸਿੰਘਾਂ ਨੂੰ ਉਨੱਤੀ ਅਕਤੂਬਰ ਉੱਨੀ ਸੌ ਬਾਈ ਈਸਵੀ ਨੂੰ ਬਾਈ ਈਸਵੀ ਦੀ ਰਾਤ ਦੀ ਗੱਡੀ ਸ੍ਰੀ ਅੰਮ੍ਰਿਤਸਰ ਤੋਂ ਅਟਕ ਜੇਲ੍ਹ ਵਿੱਚ ਭੇਜਿਆ ਗਿਆ। ਇਸ ਗੱਡੀ ਦੇ ਇਸ ਗੱਡੀ ਨੇ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਹਸਨ ਅਬਾਲ ਦੇ ਰਸਤੇ ਅਟਕ ਪਹੁੰਚਣਾ ਸੀ। ਗੁਰਦੁਆਰਾ ਸ੍ਰੀ ਪੰਜਾ ਸਾਹਿਬ ਦੀ ਸੰਗਤ ਨੂੰ ਪਤਾ ਲੱਗ ਗਿਆ ਕਿ ਗੁਰੂ ਕੇ ਬਾਗ ਦੇ ਮੋਰਚੇ ਦੇ ਗ੍ਰਿਫਤਾਰ ਕੀਤੇ ਸਿੰਘਾਂ ਵਾਲੀ ਗੱਡੀ ਸਵੇਰੇ ਅੱਠ ਵਜੇ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਸਟੇਸ਼ਨ ਰਾਹੀਂ ਗੁਜ਼ਰੇਗੀ। ਗੁਰਦੁਆਰਾ ਸ੍ਰੀ ਪੰਜਾ ਸਾਹਿਬ ਦੇ ਸਿੰਘਾਂ ਨੇ ਗ੍ਰਿਫਤਾਰ ਹੋ ਕੇ ਅਟਕ ਜਾ ਰਹੇ ਸਿੰਘਾਂ ਦੀ ਸੇਵਾ ਕਰਨ ਦਾ ਫੈਸਲਾ ਕਰ ਲਿਆ। ਫੈਸਲਾ ਕਰਕੇ ਸਵੇਰੇ ਹੀ ਲੰਗਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਸਟੇਸ਼ਨ ਮਾਸਟਰ ਵੱਲੋਂ ਗੱਡੀ ਰੋਕਣ ਬਾਰੇ ਸਪਸ਼ਟ ਨਾ ਕਰਨ ਤੇ ਗੱਡੀ ਰੋਕਣ ਲਈ ਭਾਈ ਕਰਮ ਸਿੰਘ ਭਾਈ ਕਰਮ ਸਿੰਘ ਅਤੇ ਭਾਈ ਪ੍ਰਤਾਪ ਸਿੰਘ ਦੀ ਅਗਵਾਈ ਵਿੱਚ ਸਿੰਘ ਰੇਲਵੇ ਲਾਈਨ ਉੱਪਰ ਬੈਠ ਗਏ। ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਨੇ ਸਟੇਸ਼ਨ ਮਾਸਟਰ ਨਾਲ ਗੱਲਬਾਤ ਕੀਤੀ, ਵਿਚਾਰ ਕੀਤੀ ਕਿ ਅਸੀਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਵਾ, ਗੱਡੀ ਪੰਦਰਾਂ ਕੁ ਮਿੰਟ ਰੋਕ ਦਿੱਤੀ ਜਾਵੇ। ਸਟੇਸ਼ਨ ਮਾਸਟਰ ਕਹਿਣ ਲੱਗਾ, ਭਾਈ ਸਾਹਿਬ, ਲੌਰਡ ਸਾਹਿਬ ਦਾ ਹੁਕਮ ਹੈ ਵੀ ਰਸਤੇ 'ਚ ਗੱਡੀ ਕਿਤੇ ਨਹੀਂ ਰੋਕਣੀ।
ਸੰਗਤ ਨਾਲ ਉਹਨਾਂ ਨੇ ਕਿਹਾ ਵੀ ਗੱਡੀ ਨਹੀਂ ਰੋਕਣੀ। ਇਹਨਾਂ ਭਾਈ ਸਾਹਿਬ ਨੇ ਕਿਹਾ ਵੀ ਅਸੀਂ ਗੱਡੀ ਰੁਕਾਉਣੀ ਆ, ਲੰਗਰ ਪਾਣੀ ਤਿਆਰ ਕੀਤਾ ਵਾ, ਅਸੀਂ ਛਕਾ ਕੇ ਘੱਲਣਾ, ਨਾਲੇ ਤੁਸੀਂ ਛਕ ਲਿਓ। ਆਂਦੇ ਲੌਰਡ ਸਾਹਿਬ ਦਾ ਹੁਕਮ ਹੈ, ਮੈਂ ਗੱਡੀ ਨਹੀਂ ਰੋਕ ਸਕਦਾ, ਮੈਨੂੰ ਪਿੱਛੋਂ ਆਰਡਰ ਆ। ਭਾਈ ਕਰਮ ਸਿੰਘ ਤੇ ਪ੍ਰਤਾਪ ਸਿੰਘ ਕਹਿਣ ਲੱਗੇ, ਤੂੰ ਆਪਣੇ ਹੁਕਮ ਦੀ ਪਾਲਣਾ ਕਰ ਲਾ, ਅਸੀਂ ਫਿਰ ਆਪਣੇ ਹੁਕਮ ਦੀ ਪਾਲਣਾ ਕਰ ਲਈ, ਅਸੀਂ ਅਰਦਾਸ ਕਰ ਚੁੱਕੇ ਹਾਂ। ਉਹ ਆਂਦੇ ਠੀਕ ਹੈ ਭਾਈ, ਤੁਸੀਂ ਆਪਣਾ ਹੁਕਮ ਮੰਨ ਲਓ, ਅਸੀਂ ਆਪਣਾ ਮੰਨ ਲਏ। ਸੰਗਤਾਂ ਰੇਲਵੇ ਲਾਈਨ ਤੇ ਅੱਗੇ ਬੈਠ ਗਈਆਂ ਗੱਡੀ ਰੋਕਣ ਵਾਸਤੇ। ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ। ਸੰਗਤਾਂ ਨਾਲ ਟਕਰਾ ਕੇ ਗੱਡੀ ਰੁਕ ਗਈ। ਇਸ ਘਟਨਾ ਵਿੱਚ ਭਾਈ ਕਰਮ ਸਿੰਘ ਅਤੇ ਭਾਈ ਪ੍ਰਤਾਪ ਸਿੰਘ ਕੁਚਲੇ ਗਏ, ਗੱਡੀ ਨੇ ਕੁਚਲ ਦਿੱਤੇ, ਪਰ ਸਵਾਸ ਚੱਲ ਰਹੇ ਸਨ। ਇਹ ਦ੍ਰਿਸ਼ ਵੇਖ ਕੇ ਰੇਲ ਗੱਡੀ ਵਿੱਚ ਕੈਦ ਹੋਏ ਫੌਜੀ ਸਿੰਘਾਂ ਨੇ ਵਿਰਾਗ ਕੀਤਾ। ਸੰਗਤ ਨੇ ਕੈਦੀ ਸਿੰਘਾਂ ਨੂੰ ਲੰਗਰ ਛਕਾਇਆ ਅਤੇ ਗੱਡੀ ਰੇਲ ਗੱਡੀ ਅਟਕ ਨੂੰ ਤੁਰ ਪਈ। ਭਾਈ ਕਰਮ ਸਿੰਘ ਜੋ ਘੰਟਿਆਂ ਬਾਅਦ ਸਵਾਸ ਤਿਆਗ ਗਏ। ਭਾਈ ਪ੍ਰਤਾਪ ਸਿੰਘ ਜੀ ਅਗਲੇ ਦਿਨ ਸਵੇਰੇ ਅਕਾਲ ਚਲਾਣਾ ਕਰ ਗਏ। ਸ਼ਹੀਦ ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਜੀ ਅੰਤਮ ਸੰਸਕਾਰ ਰਾਵਲਪਿੰਡੀ ਵਿਖੇ ਕੀਤਾ ਗਿਆ। ਇਸ ਸਾਕੇ ਵਿੱਚ ਛੇ ਸਿੰਘ ਗੰਭੀਰ ਜ਼ਖਮੀ ਹੋਏ।
ਭਾਈ ਕਰਮ ਸਿੰਘ ਜੀ ਦਾ ਜਨਮ ਚੌਦਾਂ ਨਵੰਬਰ ਅਠਾਰਾਂ ਸੌ ਪਚਾਸੀ ਈਸਵੀ ਨੂੰ ਪਿਤਾ ਭਾਈ ਭਗਵਾਨ ਸਿੰਘ, ਮਾਤਾ ਰੂਪ ਕੌਰ ਦੇ ਗ੍ਰਹਿ ਵਿਖੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਆਪ ਜੀ ਦੇ ਪਿਤਾ ਭਾਈ ਭਗਵਾਨ ਸਿੰਘ ਜੀ ਤਖਤਗਿਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਗ੍ਰੰਥੀ ਸਨ। ਮਾਪਿਆਂ ਨੇ ਆਪ ਜੀ ਦਾ ਨਾਮ ਸੰਤ ਸਿੰਘ ਰੱਖਿਆ। ਆਪ ਚਾਰ ਭਰਾਵਾਂ ਵਿੱਚੋਂ ਸਭ ਤੋਂ ਨਿੱਕੇ ਸਨ। ਆਪ ਜੀ ਨੇ ਸੰਗੀਤ ਦੀ ਸਿੱਖਿਆ ਅਤੇ ਪਿਤਾ ਪਾਸੋਂ ਹਾਸਲ ਕੀਤੀ। ਉਸ ਵਕਤ ਸਕੂਲ ਨਹੀਂ ਸੀ, ਪਾਠਸ਼ਾਲਾ ਕਿਹਾ ਜਾਂਦਾ ਸੀ। ਅੱਜ ਕੱਲ੍ਹ ਸਕੂਲ ਕਾਲਜ ਕਿਹਾ ਜਾਂਦਾ ਏ, ਪਰ ਜ਼ਿਆਦਾਤਰ ਪਿਤਾ ਮਾਤਾ ਜੀ ਕੋਲੋਂ ਸਿੱਖਿਆ ਲਈ ਜਾਂਦੀ ਸੀ। ਸੰਗੀਤ ਦੀ ਸਿੱਖਿਆ ਆਪਣੇ ਪਿਤਾ ਪਾਸੋਂ ਹਾਸਲ ਕੀਤੀ। ਆਪ ਆਪਣੀ ਪਤਨੀ ਨਾਲ ਉੱਨੀ ਸੌ ਬਾਈ ਈਸਵੀ ਨੂੰ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨਾਂ ਲਈ ਗਏ ਅਤੇ ਇੱਥੇ ਹੀ ਕੀਰਤਨ ਦੀ ਸੇਵਾ ਨਿਭਾਉਣ ਲੱਗ ਪਏ। ਆਪ ਜੀ ਦੀ ਪਤਨੀ ਬੀਬੀ ਕਿਸ਼ਨ ਕੌਰ ਆਪ ਜੀ ਦੇ ਨਾਲ ਗੁਰਦੁਆਰਾ ਸਾਹਿਬ ਸੇਵਾ ਕਰਦੀ ਰਹੀ ਬੜੀ ਨਿਮਰਤਾ ਨਾਲ। ਇੱਥੇ ਹੀ ਆਪ ਜੀ ਨੇ ਅੰਮ੍ਰਿਤਪਾਨ ਕੀਤਾ ਅਤੇ ਸੰਤ ਸਿੰਘ ਤੋਂ ਭਾਈ ਕਰਮ ਸਿੰਘ ਜੀ ਬਣ ਗਏ। ਪਹਿਲਾ ਨਾਂ ਇਹਨਾਂ ਦਾ ਸੰਤ ਸਿੰਘ ਸੀ। ਗੁਰੂ ਅੰਮ੍ਰਿਤਪਾਨ ਕਰਕੇ ਗੁਰੂ ਸਾਹਿਬ ਜੀ ਦਾ ਭਾਈ ਕਰਮ ਸਿੰਘ ਜੀ ਬਣ ਗਏ। ਸ਼ਹੀਦੀ ਵਾਲੇ ਦਿਨ ਆਪ ਜੀ ਦਾ ਆਪ ਜੀ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਉਪਰੰਤ ਸੰਗਤ ਸਮੇਤ ਸਟੇਸ਼ਨ ਤੇ ਪਹੁੰਚ ਗਏ ਅਤੇ ਕੈਦੀ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਲਈ ਰੇਲ ਗੱਡੀ ਰੋਕਣ ਦੀ ਖਾਤਰ ਸ਼ਹੀਦੀ ਪ੍ਰਾਪਤ ਕੀਤੀ। ਆਪ ਜੀ ਦੇ ਪਰਿਵਾਰਕ ਮੈਂਬਰ ਪਟਿਆਲਾ ਪਟਿਆਲਾ ਦੀ ਗੁਰਬਖਸ਼ ਕਲੋਨੀ ਵਿੱਚ ਰਹਿੰਦੇ ਸਨ।
ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ, ਕਬੂ ਨਾ ਛਾਡੇ ਖੇਤ। ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ, ਪੁਰਜਾ ਪੁਰਜਾ ਕੱਟ ਮਾਰੇ। ਕਬੂ ਨਾ ਛਾਡੇ ਖੇਤ, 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 ਕਬੂ ਨਾ ਛਾਡੇ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।